ਮੈਡਮ, ਅੱਜ ਜਿਹੜੀ ਫੂਲੇ ਮੂਵੀ ਰਮਨ ਰੱਲ ਭਾਜੀ ਉਹਨਾਂ ਵੱਲੋਂ ਐਨ ਆਰ I ਸਾਥੀਆਂ ਵੱਲੋਂ ਲਗਾਈ ਗਈ ਆ, ਖਾਸ ਕਰਕੇ ਰਵੀ ਮੇ ਵੱਲੋਂ, ਤਾਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਇਸ ਮੂਵੀ ਬਾਰੇ ਇਹ ਕਹਿਣਾ ਚਾਹੁੰਦੀ, ਪਹਿਲਾਂ ਤਾਂ ਮੈਂ ਰਮਨ ਰਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹ ਮੂਵੀ ਦਿਖਾ ਕੇ ਸਾਡੇ ਵਾਰਡ ਵਾਸੀਆਂ ਨੂੰ ਤੇ ਵਾਰਡ ਦੀਆਂ ਬੱਚੀਆਂ ਨੂੰ ਅਵੇਅਰ ਕੀਤਾ ਆ ਕਿ ਆਪਣੇ ਹੱਕਾਂ ਲਈ ਲੜਨ ਵਾਸਤੇ। ਮੈਂ ਇਹ ਮੂਵੀ ਦੇਖ ਕੇ ਬਹੁਤ ਹੀ ਖੁਸ਼ ਹੋਈ ਹਾਂ ਤੇ ਆਪਣੀ ਫੈਮਿਲੀ ਨਾਲ ਮੂਵੀ ਦੇਖ ਕੇ ਆਈ ਹਾਂ। ਮੂਵੀ ਬਹੁਤ ਹੀ ਵਧੀਆ ਸੀਗੀ।
ਤੇ ਮੈਡਮ, ਜਿਸ ਤਰ੍ਹਾਂ ਤੁਸੀਂ ਫੈਮਿਲੀ ਦੇ ਸਮੇਤ ਜਿਹੜੀ ਮੂਵੀ ਦੇਖੀ ਆ, ਉਹਦੇ ਵਿੱਚੋਂ ਕੀ ਸਿੱਖਣ ਨੂੰ ਮਿਲਿਆ ਤੁਹਾਨੂੰ?
ਉਹਦੇ ਵਿੱਚੋਂ ਸਿੱਖਣ ਨੂੰ ਮਿਲਿਆ ਕਿ ਅਸੀਂ ਅਸੀਂ ਨਾਰੀ ਸ਼ਕਤੀ ਹਾਂ, ਸਾਡੇ ਕੋਲ ਸਾਨੂੰ ਆਪਣੇ ਹੱਕਾਂ ਲਈ ਲੜਨਾ ਚਾਹੀਦਾ। ਅਸੀਂ ਆਪਣੇ ਫੈਮਿਲੀ ਦਾ ਤਾਂ ਸੋਚਦੇ ਹਾਂ, ਸਾਨੂੰ ਬਾਕੀ ਆਪਣੇ ਅ, ਸਾਰੇ ਸੰਸਾਰ ਵਾਸਤੇ ਸੋਚਣਾ ਚਾਹੀਦਾ ਕਿ ਅਸੀਂ ਕੋਈ ਵਧੀਆ ਕੰਮ ਕਰੀਏ ਔਰ ਵਧੀਆ ਹੀ ਆਪਣੇ ਸਮਾਜ ਲਈ ਕੁਝ ਕਰਕੇ ਦਿਖਾਈਏ।
ਤੇ ਮੈਡਮ, ਪਰਿਵਾਰ ਸਮੇਤ ਜਿਹੜੀ ਅਹ ਜਿਹੜੀ ਫਿਲਮ ਮੂਵੀ ਜਿਹੜੀ ਇਹ ਦੇਖੀ ਆ, ਫ੍ਰੀ ਦੇਖੀ ਆ?
ਹਾਂਜੀ, ਫ੍ਰੀ ਆਫ ਕਾਸਟ ਦੇਖੀ।
ਕੀ ਕਹਿਣਾ ਚਾਹੋਗੇ ਰਮਨ ਰੱਲ ਭਾਜੀ ਉਹਨਾਂ?
ਮੈਂ ਰਮਨ ਲਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਪਿੰਡਾਂ ਚੋਂ, ਸ਼ਹਿਰਾਂ ਚੋਂ ਬੱਸਾਂ ਭਰ ਭਰ ਕੇ ਆਈਆਂ ਤੇ ਸਾਰਿਆਂ ਨੇ ਇਹ ਮੂਵੀ ਦਾ ਆਨੰਦ ਲਿਆ ਤੇ ਬੱਚਿਆਂ ਨੂੰ, ਗੁ- ਕੁੜੀਆਂ ਨੂੰ ਬਹੁਤ ਵਧੀਆ ਸਿੱਖਿਆ ਮਿਲੀ ਹੈ ਇਸ ਮੂਵੀ ਤੋਂ।
ਤੇ ਤੇ ਜਿਸ ਤਰ੍ਹਾਂ ਮੈਡਮ ਸੈਸ਼ਨ ਬੋਰਡ ਵੱਲੋਂ ਜਿਹੜੀਆਂ ਹਮੇਸ਼ਾ ਜਿਹੜੀਆਂ ਜਿੰਨੀਆਂ ਵੀ ਫਿਲਮਾਂ ਰਹਿਬਰਾਂ ਦੀਆਂ ਆਉਂਦੀਆਂ, ਉਹਦੇ ਵਿੱਚ ਸੀਨ ਕਾਫੀ ਕੱਟ ਦਿੱਤੇ ਜਾਂਦੇ ਆ, ਕੀ ਕਹਿਣਾ ਚਾਹੋਗੇ ਤੁਸੀਂ, ਇਸ ਤਰ੍ਹਾਂ ਦੀਆਂ ਫਿਲਮਾਂ ਚੋਂ ਸੀਨ ਕੱਟਣੇ ਚਾਹੀਦੇ ਕਿ ਨਹੀਂ ਕੱਟਣੇ ਚਾਹੀਦੇ?
ਨਹੀਂ, ਅਸੀਂ ਇਹ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਹ ਸੀਨਾਂ ਨੂੰ ਕਦੀ ਵੀ ਨਹੀਂ ਕੱਟਣਾ ਚਾਹੀਦਾ, ਕਿਉਂਕਿ ਅਸੀਂ ਆਪਣੇ ਹੱਕਾਂ ਵਾਸਤੇ ਸਾਰਾ ਕੁਝ ਲੜਨਾ ਚਾਹੁੰਦੇ ਹਾਂ। ਅਸੀਂ ਹੱਕ- ਆਪਣੇ ਹੱਕਾਂ ਵਾਸਤੇ ਅਵੇਅਰ ਕਰਨਾ ਚਾਹੁੰਦੇ ਹਾਂ। ਇਹ ਮੂਵੀਆਂ ਕਿਉਂ ਬਣਾਈਆਂ ਜਾਂਦੀਆਂ? ਇਸ ਕਰਕੇ ਬਣਾਈਆਂ ਜਾਂਦੀਆਂ ਕਿ ਸਾਡੇ ਬੱਚਿਆਂ ਨੂੰ ਸਾਡੇ ਆਪਣੇ ਹੱਕਾਂ ਲਈ ਕੁਝ ਸਿੱਖਣ ਨੂੰ ਮਿਲੇ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਡਮ ਹੋਰ ਤੁਸੀਂ ਚਾਹੁੰਦੇ ਆ ਕਿ ਇਸ ਤਰ੍ਹਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਕਿ ਨਹੀਂ?
ਹਾਂਜੀ ਹਾਂਜੀ, ਬਹੁਤ ਵਧੀਆ। ਸਮਾਜ ਤੋਂ ਹੁਣ ਤਾਂ ਬਹੁਤ ਅਵੇਅਰਨੈਸ ਹੋ ਗਈ ਆ। ਪਿਛਲੇ ਜ਼ਮਾਨੇ 'ਚ ਕੁਝ ਹੋਰ ਸੀ, ਹੁਣ ਤਾਂ ਬਹੁਤ ਜ਼ਿਆਦਾ ਤਰੱਕੀ ਕਰ ਗਿਆ ਦੇਸ਼। ਇਸ ਕਰਕੇ ਵਧੀਆ ਤੋਂ ਵਧੀਆ ਫਿਲਮਾਂ ਆਉਣੀਆਂ ਚਾਹੀਦੀਆਂ ਤੇ ਬੱਚਿਆਂ ਨੂੰ ਅਵੇਅਰਨੈਸ ਮਿਲਣੀ ਚਾਹੀਦੀ ਹੈ।
ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਆ ਇੰਟਰਨੈਸ਼ਨਲ ਬੁੱਧਿਸਟ ਗੁਰੂ ਰਵਿਦਾਸ ਆਰਗੇਨਾਈਜੇਸ਼ਨਸ ਕਰਦੀ ਰਹਿੰਦੀ ਆ ਤੇ ਸਾਡੇ ਪ੍ਰੈਜ਼ੀਡੈਂਟ ਜਿਹੜੇ ਰਵੀ ਮਹੇ, ਜਿਹੜੇ ਬੜੇ ਚਿੰਤਤ ਰਹਿੰਦੇ ਨੇ ਬਾਹਰ ਹੋ ਕੇ ਵੀ ਆਪਣੇ ਸਮਾਜ ਦੇ ਪ੍ਰਤੀ, ਤੇ ਉਹਨਾਂ ਦਾ ਬੜਾ ਆਸ਼ੀਰਵਾਦ ਹੁੰਦਾ ਸਾਨੂੰ। ਐਨ ਆਰ ਆਈਜ਼ ਜਿੰਨੇ ਵੀ ਆ, ਉਹ ਇਸ ਤਰ੍ਹਾਂ ਦੇ ਉਪਰਾਲੇ ਹਮੇਸ਼ਾ ਔਰ ਇਸ ਤਰ੍ਹਾਂ ਦੇ ਅੰਦੋਲਨ ਵੀ ਕਰਦੇ ਰਹਿੰਦੇ ਨੇ। ਉਹਨਾਂ ਦਾ ਇੱਕੋ ਉਦੇਸ਼ ਹੈ ਕਿ ਜਿਹੜਾ ਸਾਡਾ ਸਮਾਜ ਆ, ਜਿਹੜਾ ਬੜਾ ਪਿੱਛੇ ਰਹਿ ਗਿਆ, ਉਹਨੂੰ ਕਿਸੇ ਤਰ੍ਹਾਂ ਆਪਣਾ ਪੁਰਾਣਾ ਇਤਿਹਾਸ ਦਿਖਾਇਆ ਜਾਵੇ ਤਾਂ ਉਹ ਸਮਝੇ, ਤਾਂ ਅੱਗੇ ਵਧਣ ਦੀ ਕੋਸ਼ਿਸ਼ ਕਰੇ। ਇਸ ਮੂਵੀ ਦੇ ਵਿੱਚ ਵੀ ਬਹੁਤ ਕੁਝ ਸਿੱਖਣ ਨੂੰ ਸੀਗਾ। ਇਹਨੂੰ ਦੇਖਿਆ ਪਹਿਲੇ ਬੁੱਧੀਜੀਵੀਆਂ ਨੇ ਸਾਡਿਆਂ ਨੇ, ਤੇ ਦੇਖ ਕੇ ਇਹ ਅਸੀਂ ਨਿਰਣੇ ਲਿਆ ਕਿ ਇਹ ਸਮਾਜ ਦੇ ਵਿੱਚ ਵਿਚਰਨ ਵਾਲੀ ਚੀਜ਼ ਆ, ਸਮਾਜ ਨੂੰ ਦਿਖਾਉਣ ਵਾਲੀ ਚੀਜ਼ ਆ, ਜਿਸ ਨਾਲ ਸਮਾਜ ਨੂੰ ਕੁਝ ਸੇਧ ਆਵੇ। ਇਸ ਕਰਕੇ ਅਸੀਂ ਇਸ ਮੂਵੀ ਨੂੰ ਦਿਖਾਉਣ ਦਾ ਉਪਰਾਲਾ ਜਿਹੜਾ ਆ ਉਹ ਕੀਤਾ ਆ।
ਤੇ ਸਰ, ਕਿੰਨਾ ਕੁ ਨੌਜਵਾਨਾਂ ਦਾ ਜਾਂ ਲੇਡੀਜ਼ ਦਾ ਜਿਹੜਾ ਆਪਣੇ ਮੂਵੀ ਦੇਖਣ ਵਾਸਤੇ?
ਇਸ ਵਿੱਚ ਜ਼ਿਆਦਾ ਲੇਡੀਜ਼ ਨੇ, ਜ਼ਿਆਦਾ ਸੱਤਰ ਪਰਸੈਂਟ ਲੇਡੀਜ਼ ਸੀਗੀਆਂ ਤੇ ਉਹਦੇ ਵਿੱਚ ਤੀਹ ਪਰਸੈਂਟ ਜਿਹੜੇ ਆ ਉਹ ਜੈਂਟਸ ਸੀਗੇ, ਤੇ ਉਹਨਾਂ ਨੇ ਬੜਾ ਉਤਸ਼ਾਹ ਦਿਖਾਇਆ ਔਰ ਉਹਨਾਂ ਦੇ ਵਿਊ ਵੀ ਆਪਾਂ ਲਵਾਂਗੇ ਕਿ ਉਹਨਾਂ ਨੂੰ ਕਿਸ ਤਰ੍ਹਾਂ ਹੋਇਆ। ਅਸੀਂ ਹੁਣ ਅੱਗੇ ਵੀ ਇਸ ਮੂਵੀ ਦੇ ਪ੍ਰਤੀ ਔਰ ਕੁਝ ਹੋਰ ਆਪਾਂ ਜਿਹੜਾ ਆਪਣਾ ਪ੍ਰ- ਪਿਛੋਕੜ, ਜਿਹੜਾ ਹਿਸਟਰੀ ਆ, ਉਹਨੂੰ ਆਪਾਂ ਇੱਕ ਬਣਾ ਕੇ ਕੋਈ ਕੁਐਸਚਨ ਪੇਪਰ ਬਣਾ ਰਹੇ ਹਾਂ, ਕੋਈ ਜਿਹੜਾ ਆਪਾਂ ਡਿਸਟ੍ਰਿਕਟ ਲੈਵਲ ਤੇ ਇੱਕ ਐਗਜ਼ਾਮ ਕਰਾਉਣ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਇੱਕ ਬਹੁਤ ਵੱਡੀ ਅਮਾਉਂਟ ਦੀ ਸਕਾਲਰਸ਼ਿਪ ਦੇਵਾਂਗੇ ਤੇ ਇਸ ਮੂਵੀ ਦੇ ਵੀ ਕੁਐਸਚਨ ਉਹਦੇ ਵਿੱਚ ਹੋਣਗੇ।
ਤੇ ਸਰ, ਕਾਫੀ ਜਿਹੜੀਆਂ ਮੂਵੀਆਂ ਆਉਂਦੀਆਂ ਵੀ, ਕਾਫੀ ਜਿਹੜੀਆਂ ਮੂਵੀਆਂ ਆ ਕੇ ਦੇ ਵਿੱਚ ਉਹਦੇ ਸੀਨ ਜਿਹੜੇ ਕੱਟ ਦਿੱਤੇ ਜਾਂਦੇ ਆ ਸੈਸ਼ਨ ਬੋਰਡ ਵੱਲੋਂ, ਕੀ ਕਹਿਣਾ ਚਾਹੋਗੇ?
ਦੇਖੋ, ਸਿੱਖਣ ਨੂੰ ਤਾਂ ਬਹੁਤ ਕੁਛ ਆ, ਇਸ ਮੂਵੀ ਦੇ ਵਿੱਚ ਵੀ ਬਹੁਤ ਕੁਛ ਆ ਜੋ ਕੱਟਿਆ ਆ। ਅਗਰ ਉਹਨੂੰ ਇਗਨੋਰ ਕਰਕੇ ਅਸੀਂ ਇਸ ਮੂਵੀ ਤੇ ਉੱਤੇ ਵਾਚ ਕੀਤਾ ਜਾਵੇ ਤਾਂ ਡਾਕਟਰ ਸਾਹਿਬ ਨੇ ਜਿੱਦਾਂ ਕਿਹਾ ਕਿ ਉਹਨਾਂ ਦੀ ਕਿਤਾਬ ਜਿਹੜੀ ਆ ਗੁਲਾਮਗਿਰੀ, ਬਹੁਤ ਸਾਰੀਆਂ ਬੁੱਕਸ ਦਾ ਹੋਰ ਵੀ ਜ਼ਿਕਰ ਹੋਇਆ, ਉਹ ਸਾਨੂੰ ਪੜ੍ਹਨਾ ਚਾਹੀਦਾ। ਇਹੀ ਨਹੀਂ ਕਿ ਇਹੀ ਸੀਨ ਆ, ਸਾਡੇ ਹੋਰ ਵੀ ਸਮਾਜ ਸੇਵਕ ਜਿੰਨੇ ਵੀ ਸਾਡੇ ਰਹਿਬਰ ਹੋਏ ਨੇ, ਉਹਨਾਂ ਨੇ ਬੁੱਕਸ ਬਹੁਤ ਲਿਖੀਆਂ। ਬਾਬਾ ਸਾਹਿਬ ਨੇ ਬੜੀਆਂ ਬੁੱਕਸ ਲਿਖੀਆਂ ਔਰ ਬਹੁਤ ਸਾਰੇ ਹੋਰ ਪੈਰੀਆਰ ਰਾਮਾ ਸਵਾਮੀ ਜੀ ਹੋਏ, ਬੜੇ ਵੱਡੇ ਵੱਡੇ ਲੋਕ ਹੋਏ ਜਿਨ੍ਹਾਂ ਨੇ ਬੜੀ ਅੱਛੀ ਅ, ਕਿਤਾਬਾਂ ਲਿਖੀਆਂ, ਸਾਨੂੰ ਉਹ ਪੜ੍ਹਨੀਆਂ ਚਾਹੀਦੀਆਂ। ਤੋ ਇਹ ਛੋਟੀ ਜਿਹੀ ਗੱਲ ਆ, ਕੋਈ ਨਹੀਂ, ਇਸ ਚੀਜ਼ ਨੂੰ ਸਾਨੂੰ ਕੋਈ ਦਬਾ ਨਹੀਂ ਸਕਦੇ।
Jan punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਅ, ਗੁਰੂ ਰਵਿਦਾਸ ਨਗਰ, ਜਿੱਥੇ ਅੱਜ ਮੂਵੀ ਦਾ ਜਿਹੜਾ ਸ਼ੋਅ ਦੀ ਦਿਖਾਲਿਆ ਗਿਆ। ਆਪਾਂ ਗੱਲਬਾਤ ਕਰਾਂਗੇ ਦਰਸ਼ਕਾਂ ਨਾਲ ਕਿ ਫਿਲਮ ਕਿਸ ਤਰ੍ਹਾਂ ਦੀ ਲੱਗੀ ਆ। ਫੁੱਲੇ ਮੂਵੀ ਜਿਹੜੀ ਆ ਸਿਨੇਮੇ ਘਰ ਵਿੱਚ ਲਗਾਈ ਗਈ ਆ, ਰਮਨ ਰੱਲ ਤੇ ਰਵੀ ਮੇਹ ਵੱਲੋਂ ਜਿਹੜੇ ਅ, ਅ, ਵੱਖ-ਵੱਖ ਐਨ ਆਰ I ਸਾਥੀਆਂ ਵੱਲੋਂ ਲਗਾਈ ਗਈ ਆ। ਆਪਾਂ ਗੱਲਬਾਤ ਕਰਾਂਗੇ। ਮੈਡਮ, ਅੱਜ ਜਿਹੜੀ ਫੁੱਲੇ ਮੂਵੀ ਤੁਸੀਂ ਦੇਖੀ ਆ, ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਫੁੱਲੇ ਮੂਵੀ?
ਬਹੁਤ ਵਧੀਆ ਲੱਗੀ ਤੇ ਬਹੁਤ ਵਧੀਆ ਉਪਰਾਲਾ ਲੱਗਾ ਕਿ ਜਿਹੜਾ ਇਹ ਅ, ਸਾਡੇ ਸਮਾਜ ਦੇ ਵਿੱਚ ਜੋ ਔਰਤ ਨੇ ਸਵਿਤਰੀ ਬਾਈ ਫੂਲੇ ਜੀ ਦਾ ਬਹੁਤ ਵੱਡਾ ਯੋਗਦਾਨ ਸੀ, ਜਿਹਦੇ ਬਾਰੇ ਅਸੀਂ ਕਿਤਾਬਾਂ 'ਚ ਤਾਂ ਪੜ੍ਹਿਆ ਸੀਗਾ। ਜਿੱਦਾਂ ਮੈਂ ਖੁਦ ਇੱਕ ਟੀਚਰ ਹਾਂ, ਕਿਤਾਬਾਂ 'ਚ ਪੜ੍ਹਿਆ ਸੀ, ਬੱਚਿਆਂ ਨੂੰ ਵੀ ਸਾਰਾ ਦੱਸੀਦਾ ਹੈ ਇਸ ਬਾਰੇ। ਔਰ ਇਹ ਹਰ ਇੱਕ ਔਰਤ ਨੂੰ ਦੇਖਣੀ ਵੀ ਚਾਹੀਦੀ ਹੈ, ਖਾਸ ਕਰਕੇ ਸਾਡੇ ਜਿਹੜੇ ਸਮਾਜ ਦੀਆਂ ਕੁੜੀਆਂ ਆ, ਉਹਨਾਂ ਨੂੰ ਇਹ ਦਿਖਾਣੀ ਚਾਹੀਦੀ ਤਾਂ ਕਿ ਉਹ ਜਿਹੜਾ ਆਪਣਾ ਵੱਧ ਤੋਂ ਵੱਧ ਜਿਹੜਾ ਇੰਨੀ ਕੁਰਬਾਨੀ ਕਰਕੇ ਸਾਨੂੰ ਅਧਿਕਾਰ ਲੈ ਕੇ ਦਿੱਤੇ ਆ, ਉਹਨਾਂ ਦਾ ਅਸੀਂ ਵੱਧ ਤੋਂ ਵੱਧ ਜ- ਵਰਤੋਂ ਕਰਕੇ ਅਸੀਂ ਆਪਣੇ ਅ, ਮੁਕਾਮ ਤੱਕ ਪਹੁੰਚ ਸਕੀਏ, ਤਾਂ ਕਿ ਜੋ ਸੁਪਨਾ ਸਵਿਤਰੀ ਬਾਈ ਫੂਲੇ ਜੀ ਨੇ ਦੇਖਿਆ ਸੀਗਾ, ਉਹਨੂੰ ਪੂਰਾ ਕੀਤਾ ਜਾ ਸਕੇ।
ਤੇ ਮੈਡਮ, ਸੈਸ਼ਨ ਬੋਰਡ ਵੱਲੋਂ ਕਾਫੀ ਜਿਹੜੇ ਸੀਨ ਕੱਟ ਦਿੱਤੇ ਗਏ ਆ ਫਿਲਮ ਦੇ ਵਿੱਚ, ਤੇ ਕਾਫੀ ਜਿਹੜਾ ਦੇਖਣ ਨੂੰ ਕੁਝ ਨਹੀਂ ਮਿਲਿਆ ਤੁਹਾਨੂੰ ਫਿਲਮ ਦੇ ਵਿੱਚ। ਜੋ ਫਿਲਮ ਦੇ ਵਿੱਚ ਦਿਖਾਉਣਾ ਦਿਖਾਇਆ ਗਿਆ ਸੀਗਾ, ਉਹ ਕਾਫੀ ਸੀਨ ਜਿਹੜੇ ਕੱਟ ਦਿੱਤੇ ਗਏ ਆ।
ਹਾਂਜੀ, ਚਲੋ, ਪਰ ਫਿਰ ਵੀ ਜਿੰਨਾ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਜੋ ਸੀਨ ਕੱਢ ਦਿੱਤੇ, ਚਲੋ ਉਹਦੇ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ, ਪਰ ਜੋ ਉਪਰਾਲੇ ਕੀਤੇ ਗਏ ਸੀ ਉਹ ਕਾਫੀ ਹੱਦ ਤੱਕ ਸਫਲ ਲੱਗੇ ਆ ਫਿਲਮ ਦੇ ਵਿੱਚ ਕਿ ਉਹਨਾਂ ਨੇ ਕੋਸ਼ਿਸ਼ ਜੋ ਕੀਤੀ ਆ।
ਤੇ ਮੈਡਮ, ਕੋਈ ਵੀ ਫਿਲਮ ਆਉਂਦੀ ਹੈ, ਜਾਂ ਬਾਬਾ ਸਾਹਿਬ ਦੀ ਹੁੰਦੀ ਹੈ ਜਾਂ ਗੁਰੂ ਰਵਿਦਾਸ ਮਹਾਰਾਜ ਦੀ, ਕੋਈ ਵੀ ਹੁੰਦੀ ਹੈ ਆਪਣੇ ਰਹਿਬਰਾਂ ਦੀ, ਪਰ ਉਹਦੇ ਵਿੱਚ ਸੀਨ ਜਿਹੜੇ ਆ ਸੈਸ਼ਨ ਬੋਰਡ ਵੱਲੋਂ ਕੱਟ ਦਿੱਤੇ ਜਾਂਦੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਵੈਸੇ ਤਾਂ ਕੱਟਣੇ ਨਹੀਂ ਚਾਹੀਦੇ, ਮਤਲਬ ਤਾਂ ਕਿ ਸਾਡੇ ਸਮਾਜ ਤੇ ਜੋ ਉਹਨਾਂ ਦੇ ਉੱਪਰ ਅਮ, ਹੋਇਆ ਆ ਉਹ ਅੱਤਿਆਚਾਰ, ਉਹਨੂੰ ਸਾਹਮਣੇ ਲਿਆਉਣਾ ਚਾਹੀਦਾ ਆ। ਪਰ ਹੁਣ ਇਹਦੇ ਵਿੱਚ ਕੁਛ ਉਹ ਕਰ ਰਹੇ ਤੇ ਇਹ 'ਚ ਕੁਛ ਕਹਿ ਨਹੀਂ ਸਕਦੇ, ਪਰ ਸਾਡੇ ਸਮਾਜ ਨੂੰ ਇਕੱਠੇ ਹੋ ਕੇ ਚਾਹੀਦਾ ਹੈ ਕਿ ਅਸੀਂ ਵੱਧ ਤੋਂ ਵੱਧ ਇਹਨਾਂ ਚੀਜ਼ਾਂ ਨੂੰ ਅੱਗੇ ਲਿਆਈਏ।
ਤੇ ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਿਆ ਸੈਣੀ।
ਅਹ ਮੈਡਮ, ਅੱਜ ਜਿਹੜੀ ਫੁੱਲ ਮੂਵੀ ਤੁਸੀਂ ਦੇਖੀ ਆ, ਕਿਸ ਤਰ੍ਹਾਂ ਦੀ ਲੱਗੀ ਹੈ?
ਫਿਲਮ ਕਾਫੀ ਅੱਛੀ ਸੀਗੀ, ਕਾਫੀ ਕੁਝ ਸਿੱਖਣ ਨੂੰ ਉਹਦੇ ਵਿੱਚ ਮਿਲਿਆ। ਜਿੱਦਾਂ ਮੈਂ ਆਮ ਲੜਕੀ, ਮੈਨੂੰ ਨਹੀਂ ਪਤਾ ਸੀ ਇਹਦੇ ਬਾਰੇ ਕਿ ਇਸ ਫਿਲਮ 'ਚ ਕੀ ਕੀ ਦੇਖਣ ਨੂੰ ਮੈਨੂੰ ਮਿਲ ਸਕਦਾ। ਮੈਡਮ ਉਹਨਾਂ ਨੇ ਮੈਨੂੰ ਇਨਵਾਈਟ ਕੀਤਾ ਸੀ ਤਾਂ ਮੈਂ ਦੇਖਿਆ। ਉਹਦੇ ਵਿੱਚ ਜੋ ਸਵਿਤਰੀ ਬਾਈ ਫੂਲੇ ਨੇ ਸਾਡੇ ਔਰਤਾਂ ਲਈ ਕੀਤਾ ਹੈ, ਮੈਨੂੰ ਬਹੁਤ ਵਧੀਆ ਲੱਗਾ ਦੇਖ ਕੇ। ਉਹਦੇ 'ਚ ਕਾਫੀ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਹੋਈ ਆ। ਜਿਹੜਾ ਇਹ ਕੁੜੀਆਂ ਘਰ 'ਚ ਰਹਿ ਜਾਂਦੀਆਂ, ਜਿਹੜੀਆਂ ਨਹੀਂ ਪੜ੍ਹ ਸਕਦੀਆਂ ਸੀਗੀਆਂ ਪਹਿਲੇ ਟਾਈਮ 'ਚ, ਕਿ ਉਹ ਹੁਣ ਕਿੱਦਾਂ ਸਕੂਲਾਂ ਦੇ ਵਿੱਚ ਆਈਆਂ, ਉਹ ਸਾਰਾ ਕੁਝ ਪਤਾ ਚੱਲਦਾ। ਇਹਦੇ ਤੋਂ ਇਹੀ ਲੱਗ ਸਿੱਖਿਆ ਮਿਲਦੀ ਆ ਵੀ ਹੁਣ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਕੁਛ ਉਪਰਾਲਾ, ਸਾਨੂੰ ਵੀ ਕੁਛ ਕਰਨਾ ਚਾਹੀਦਾ ਕਿ ਕੁੜੀਆਂ ਅੱਗੇ ਵਧਣ। ਜੋ ਹੋ ਚੁੱਕਾ ਹੈ ਉਹ ਤਾਂ ਹੈ, ਉਸ ਤੋਂ ਅੱਗੇ ਵੀ ਸਾਨੂੰ ਕੁਛ ਨਾ ਕੁਛ ਕਰਦੇ ਰਹਿਣਾ ਚਾਹੀਦਾ।
ਤੇ ਮੈਡਮ, ਖਾਸ ਕਰਕੇ ਰਮਨ ਰੱਲ ਭਾਜੀ ਹੁਣੀ ਤੇ ਐਨ ਆਰ I ਸਾਥੀ ਰਵੀ ਅਹ, ਮੇਹ ਵੱਲੋਂ ਜਿਹੜੀ ਆ ਫਿਲਮ ਫ੍ਰੀ ਦਿਖਾਈ ਗਈ ਆ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਜੇ ਉਹਨਾਂ ਨੇ ਫ੍ਰੀ ਆਫ ਕਾਸਟ ਇਹ ਟਿਕਟ ਰੱਖੀ ਸੀਗੀ ਤਾਂ ਇਹਦੇ ਨਾਲ ਜਿਹੜੇ ਨਹੀਂ ਵੀ ਪੈਸੇ ਖਰਚ ਕੇ ਇਹ ਫਿਲਮ ਦੇਖ ਸਕਦੇ ਸੀ, ਉਹ ਸਭ ਨੇ ਦੇਖੀ ਹੈ। ਕਮਜ਼ੋਰ ਵਰਗ ਦੇ ਹੋਣ ਚਾਹੇ ਉਹ ਉੱਚ ਵਰਗ ਦੇ ਲੋਕ, ਸਾਰੇ ਹੀ ਉਹਦੇ ਵਿੱਚ ਮਿਕਸ ਬੈਠੇ ਸੀ ਅਤੇ ਸਾਰਿਆਂ ਨੇ ਹੀ ਫਿਲਮ ਦੇਖੀ ਹੈ। ਕਾਫੀ ਨੌਲੇਜ ਮਿਲੀ ਹੈ ਉਹਨਾਂ ਨੂੰ ਦੇਖ ਕੇ ਇਹ। ਬਸ।
ਤੇ ਮੈਡਮ, ਜਿਸ ਤਰ੍ਹਾਂ ਅੱਜ ਫੂਲੇ ਮੂਵੀ ਤੁਸੀਂ ਦੇਖੀ ਆ, ਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਹੋਰ ਵੀ ਕਹੋਗੇ ਇਸ ਤਰ੍ਹਾਂ ਦੀਆਂ ਮੂਵੀਆਂ ਬਣਾਈਆਂ ਜਾਣ?
ਹਾਂਜੀ, ਬਹੁਤ ਜ਼ਰੂਰਤ ਹੈ ਜੀ, ਸਾਡੇ ਸਮਾਜ ਨੂੰ ਬਹੁਤ ਜ਼ਰੂਰਤ ਆ। ਅੱਜ ਜੋ ਅਸੀਂ ਦੇਖ ਕੇ ਆਏ ਆ, ਸ਼ਾਇਦ ਅਸੀਂ ਕਿਤਾਬਾਂ 'ਚ ਹੀ ਪੜ੍ਹਿਆ ਸੀ, ਪਰ ਜੋ ਅਸੀਂ ਅੱਜ ਦੇਖਿਆ ਉਹਦੇ ਨਾਲ ਅਸੀਂ ਚਾਹੁੰਦੇ ਕਿ ਇੱਕ ਲੇਡੀ ਉਹ ਇੰਨੀ ਪਛੜੇ ਵਰਗ ਦੀ ਹੋ ਕੇ ਵੀ ਉਹ ਇੰਨਾ ਕੁਝ ਕਰ ਸਕਦੀ, ਅਸੀਂ ਤਾਂ ਬਹੁਤ ਕੁਝ ਕਰ ਸਕਦੇ ਹਾਂ। ਅਸੀਂ ਇੱਕ ਐਦਾਂ ਦੇ ਦੇਸ਼ ਦੇ ਵਸਨੀਕ ਆ ਜਿੱਥੇ ਅਸੀਂ ਆਜ਼ਾਦ ਹਾਂ, ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਜੇ ਉਹ ਇੰਨਾ ਕੁਝ ਕਰ ਸਕਦੇ ਸੀ, ਸਾਡਾ ਵੀ ਫਰਜ਼ ਬਣਦਾ ਅਸੀਂ ਵੀ ਦੇਸ਼ ਲਈ, ਸਮਾਜ ਲਈ, ਆਪਣੇ ਲਈ, ਔਰਤਾਂ ਦੇ ਲਈ ਅਸੀਂ ਕੁਝ ਕਰੀਏ।
ਇਹ ਮੂਵੀ ਰਮਨ ਰੱਲ ਵਾਲੀ ਤੇ ਐਨ ਆਰ I ਵਾਲੀ ਸਾਥੀਆਂ ਵੱਲੋਂ ਲਗਾਈ ਗਈ ਹੈ, ਕੀ ਕਹਿਣਾ ਚਾਹੋਗੇ ਸਰ ਇਸ ਤੇ?
ਮੈਂ ਧੰਨਵਾਦ ਕਰਦਾ ਰਵੀ ਮਹੇ ਹੋਰਾਂ ਦਾ, ਰਮਨ ਰੱਲ ਹੋਰਾਂ ਦਾ, ਜਿਨ੍ਹਾਂ ਨੇ ਸਾਡੇ ਸ਼ਹਿਰ ਦੇ ਵਿੱਚ ਇੱਕ ਅੱਛਾ ਉਪਰਾਲਾ ਕਰਕੇ ਲੋਕਾਂ ਨੂੰ ਇੱਕ ਅੱਛੀ ਮੂਵੀ ਦੇ ਨਾਲ ਜੋੜਿਆ। ਬਹੁਤ ਸਾਰਾ ਜਿਹੜਾ ਮੈਟਰ ਆ ਸਿੱਖਿਆਦਾਇਕ ਆ ਵੀ ਪ੍ਰਾਚੀਨ ਸਮੇਂ ਦੇ ਵਿੱਚ ਖਾਸ ਕਰਕੇ ਦਲਿਤ ਵਰਗ ਆ ਜਾਂ ਔਰਤ ਆ, ਉਹਨੂੰ ਕਿੱਦਾਂ ਐਜੂਕੇਸ਼ਨ ਤੋਂ ਰੋਕਿਆ ਗਿਆ, ਔਰ ਫੂਲੇ ਹੋਰਾਂ ਨੇ ਜੇ ਇਹ ਕੋਸ਼ਿਸ਼ਾਂ ਨਾ ਕੀਤੀਆਂ ਹੁੰਦੀਆਂ ਤਾਂ ਅੱਜ ਭਾਰਤ ਦਾ ਨਕਸ਼ਾ ਮੇਰਾ ਖਿਆਲ ਆ ਹੋਰ ਪੁਰਾਤਨ ਸਦੀਆਂ ਵਰਗਾ ਹੀ ਹੋਣਾ ਸੀ। ਔਰ ਮੈਨੂੰ ਇਹ ਲੱਗਦਾ ਵੀ ਜਿਹੜਾ ਇਸ ਮੂਵੀ ਦੇ ਉੱਪਰ ਕੁਝ ਇੱਕ ਕੱਟ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜੇ ਦੋਸਤ ਜਿਨ੍ਹਾਂ ਨੇ ਇਹ ਮੂਵੀ ਦੇਖੀ ਆ ਜਾਂ ਇਹ ਜਿਹਦੇ ਕਰਕੇ ਕੱਟ ਲੱਗੇ ਹੋਣਗੇ, ਜੇਕਰ ਤੁਸੀਂ ਉਹ ਸਾਰੀਆਂ ਚੀਜ਼ਾਂ ਨੂੰ ਦੁਬਾਰਾ ਫਿਰ ਵਾਚਣਾ ਆ ਤਾਂ ਇਸ ਮੂਵੀ ਦੇ ਵਿੱਚ ਇਹ ਜ਼ਿਕਰ ਆ ਰਿਹਾ ਬਾਰ-ਬਾਰ ਗੁਲਾਮਗਿਰੀ ਫਿਲ ਗੁਲਾਮਗਿਰੀ ਕਿਤਾਬ ਦਾ। ਮੈਂ ਦੋਸਤਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਫੂਲੇ ਦੀ ਗੁਲਾਮਗਿਰੀ ਕਿਤਾਬ ਪੜ੍ਹ ਲਓ। ਗੁਲਾਮਗਿਰੀ ਕਿਤਾਬ ਜਦੋਂ ਤੁਸੀਂ ਪੜ੍ਹੋਗੇ ਤਾਂ ਤੁਹਾਡੇ ਸੱਚੀ ਮੁੱਚੀ ਰੌਂਗਟੇ ਖੜੇ ਹੋ ਜਾਓਗੇ। ਫੂਲੇ ਨੇ ਐਡਾ ਵੱਡਾ ਅਟੈਕ ਕੀਤਾ ਆ ਉਸ ਉਸ ਕਿਤਾਬ ਦੇ ਵਿੱਚ ਉਸ ਸਿਸਟਮ ਦੇ ਬਾਰੇ, ਜਿਸ ਸਿਸਟਮ ਨੇ ਮਨੁੱਖ ਨੂੰ ਮਨੁੱਖ ਨਹੀਂ ਸਮਝਿਆ, ਜਿਸ ਸਿਸਟਮ ਨੇ ਮਨੁੱਖ ਨੂੰ ਐਜੂਕੇਸ਼ਨ ਦੇ ਨਾਲੋਂ ਤੋੜ ਕੇ ਰੱਖਿਆ। ਸੋ ਇਸ ਫਿਲਮ ਦੇ ਨਾਲ ਨਾਲ ਜਿਹੜੀਆਂ ਫੂਲੇ ਦੀਆਂ ਲਿਖਤਾਂ ਆ, ਕਿਉਂਕਿ ਉਹ ਉਹਨਾਂ ਦੀਆਂ ਲਿਖਤਾਂ ਦੇ ਵਿੱਚ ਸਾਰਾ ਕੁਝ ਉਜਾਗਰ ਹੋਇਆ। ਫੂਲੇ ਦੀਆਂ ਫੂਲੇ ਦੇ ਦੋ ਵੋਲੀਅਮ ਆ ਬਹੁਤ ਵੱਡੇ, ਉਹ ਦੋ ਵੋਲੀਅਮ ਮਰਾਠੀ ਭਾਸ਼ਾ ਦੇ ਵਿੱਚ ਛਪ ਚੁੱਕੇ ਆ, ਹਿੰਦੀ ਭਾਸ਼ਾ ਦੇ ਵਿੱਚ ਛਪ ਚੁੱਕੇ ਆ। ਉਹਨਾਂ ਦੋਨਾਂ ਵੋਲੀਅਮਾਂ ਨੂੰ ਮੈਂ ਇੱਕ ਵੋਲੀਅਮ ਨੂੰ ਪੰਜਾਬੀ ਦੇ ਵਿੱਚ ਖੁਦ ਟਰਾਂਸਲੇਟ ਕੀਤਾ, ਦੂਜਾ ਵੋਲੀਅਮ ਹੁਣ ਮੈਂ ਕਰ ਰਿਹਾ। ਇਸੇ ਤਰ੍ਹਾਂ ਜਿਹੜੀ ਫੂਲੇ ਦੀ ਗੁਲਾਮਗਿਰੀ ਕਿਤਾਬ ਸੀ ਉਹ ਵੀ ਪੰਜਾਬੀ ਦੇ ਵਿੱਚ ਟਰਾਂਸਲੇਟ ਹੋ ਚੁੱਕੀ ਆ। ਜਿਨ੍ਹਾਂ ਨੇ ਉਪਰਾਲੇ ਕਰਕੇ ਇਹ ਫਿਲਮ Hoshiarpur ਦੇ ਐਡੀ ਵੱਡੀ ਗਿਣਤੀ ਦੇ ਵਿੱਚ ਇਹ ਦੋਸਤਾਂ ਨੂੰ ਦਿਖਾਉਣ ਦਾ ਇੱਕ ਮੁਕਾਮ ਜਿਹੜਾ ਇੱਥੇ ਪੈਦਾ ਕੀਤਾ। ਔਰ ਜਿੰਨੇ ਦੋਸਤਾਂ ਨੇ ਇਹ ਫਿਲਮ ਦੇਖੀ ਆ ਉਹਦੇ ਵਿੱਚ ਸੱਤਰ ਪਰਸੈਂਟ ਔਰਤਾਂ ਦੀ ਗਿਣਤੀ ਸੀ, ਲੜਕੀਆਂ ਦੀ ਗਿਣਤੀ ਸੀ। ਇਹ ਹੋਰ ਜ਼ਿਆਦਾ ਵਧੀਆ ਉਪਰਾਲਾ, ਮੇਰਾ ਖਿਆਲ ਇਹ ਉਹਨਾਂ ਕੁੜੀਆਂ ਦੇ ਮਨ ਵਿੱਚ ਵੀ, ਉਹਨਾਂ ਔਰਤਾਂ ਦੇ ਮਨ ਵਿੱਚ ਵੀ ਐਜੂਕੇਸ਼ਨ ਦੇ ਪ੍ਰਤੀ ਇੱਕ ਹੋਰ ਚਿਣਗ ਲਾਊਗਾ। ਸੋ ਇਹਨਾਂ ਦੋਸਤਾਂ ਨੂੰ ਬਹੁਤ ਬਹੁਤ ਸਲਾਮ।
ਤੇ ਸਰ, ਕਿੰਨੇ ਕੁ ਲੋਕਾਂ ਦਾ ਜਿਹੜਾ ਇਕੱਠ ਹੋਇਆ ਜਿਹੜਾ ਫਿਲਮ ਦੇਖਣ ਵਾਸਤੇ?
ਮੈਂ ਇਕੱਠ ਦੀ ਗਿਣਤੀ ਤਾਂ ਨਹੀਂ ਕਰ ਸਕਿਆ, ਪਰ ਜਿੱਡਾ ਇਹ ਹਾਲ ਸੀ ਉਸ ਹਾਲ ਦੀ ਕੋਈ ਵੀ ਕੁਰਸੀ ਖਾਲੀ ਨਹੀਂ ਸੀ। ਔਰ ਪਹਿਲੀ ਕੁਰਸੀ ਤੋਂ ਲੈ ਕੇ ਆਖਰੀ ਕੁਰਸੀ ਤੱਕਰ ਹਰ ਵਰਗ ਦੇ ਆਡੀਅੰਸ ਨੇ ਇਹ ਫਿਲਮ ਦੇਖੀ। ਉਹਦੇ ਵਿੱਚ ਬੱਚੇ ਵੀ ਸੀ, ਉਹਦੇ ਵਿੱਚ ਨੌਜਵਾਨ ਵੀ ਆ, ਉਹਦੇ ਵਿੱਚ ਸੱਤਰ ਸਾਲ ਤੋਂ ਉੱਪਰ ਦੇ ਬਜ਼ੁਰਗ ਵੀ ਆ। ਔਰਤਾਂ ਦੀ ਗਿਣਤੀ ਘੱਟੋ ਘੱਟ ਅੱਸੀ ਸੱਤਰ ਅੱਸੀ ਪਰਸੈਂਟ ਸੀ। ਇਹ ਇੱਕ ਹਾਸਲ ਆ।
ਤੇ ਸਰ, ਕਿੰਨੀ ਕੁ ਟਿਕਟ ਜਿਹੜੀ ਇਸ ਰੱਖੀ ਗਈ ਸੀ ਮੂਵੀ ਦੀ?
ਦੇਖੋ, ਟਿਕਟ ਦਾ ਮੈਨੂੰ ਵੀ ਕੋਈ ਪਤਾ ਨਹੀਂ, ਇਹ ਸਾਰਾ ਉਪਰਾਲਾ ਰਮਨ ਰੱਲ ਹੋਰਾਂ ਦਾ ਆ, ਰਵੀ ਮਹੇ ਹੋਰਾਂ ਦਾ ਆ। ਜਿੰਨੇ ਇੱਥੇ ਆਡੀਅੰਸ ਆਈ ਆ, ਉਹਨਾਂ ਨੇ ਇੱਕ ਪਾਈ ਵੀ ਨਹੀਂ ਖਰਚੀ। ਔਰ ਮੈਨੂੰ ਤਾਂ ਇਹ ਵੀ ਹੁਣ ਪਤਾ ਲੱਗ ਰਿਹਾ ਵੀ ਜਿੰਨੇ ਦੋਸਤਾਂ ਨੇ ਇਹ ਫਿਲਮ ਦੇਖੀ ਆ, ਉਹਨਾਂ ਲਈ ਲੰਚ ਦਾ ਵੀ ਇੰਤਜ਼ਾਮ ਆ। ਇਹਨਾਂ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਆ।
ਤੇ ਸਰ, ਬਹੁਤ ਵੱਡਾ ਜਿਹੜਾ ਉਪਰਾਲਾ ਜਿਹੜਾ ਰਮਨ ਰੱਲ ਭਾਜੀ ਉਹਨਾਂ ਐਨ ਆਰ I ਸਾਥੀਆਂ ਵੱਲੋਂ ਕੀਤਾ ਗਿਆ, ਜਿਹੜਾ ਫ੍ਰੀ ਮੂਵੀ ਦਿਖਾਲੀ ਗਈ ਆ, ਪਰ ਕੁਝ ਜਿਹੜੀਆਂ ਜਥੇਬੰਦੀਆਂ ਹੈਗੀਆਂ ਜਿਹੜੇ ਪੈਸੇ ਲੈ ਕੇ ਜਿਹੜੀ ਮੂਵੀ ਦਿਖਾਲੀ ਆ, ਪਰ ਉਹਨਾਂ ਵੱਲੋਂ ਇਹ ਕੋਸ਼ਿਸ਼ ਨਹੀਂ ਕੀਤੀ ਗਈ ਕਿ ਜਿਹੜੀ ਮੂਵੀ ਬਿਲਕੁਲ ਫ੍ਰੀ ਦਿਖਾਲੀ ਜਾਵੇ।
ਇਹ ਇਹ ਦੇਖੋ, ਹਰ ਇੱਕ ਬੰਦੇ ਦਾ ਆਪਣਾ ਆਪਣਾ ਟੇਸਟ ਆ, ਆਪਣਾ ਆਪਣਾ ਕਲਚਰ ਆ, ਤੇ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਫਿਲਹਾਲ ਤਾਂ ਅਸੀਂ ਉਹਨਾਂ ਬੰਦਿਆਂ ਦਾ ਧੰਨਵਾਦ ਕਰਦੇ ਹਾਂ ਵੀ ਸੱਚੀ ਮੁੱਚੀ ਇਦਾਂ ਦੇ ਉਪਰਾਲੇ ਕਰਦੇ ਰਹਿਣੇ ਚਾਹੀਦੇ ਆ।
ਫੂਲੇ ਮੂਵੀ ਤੋਂ ਬਾਅਦ ਲੰਗਰ ਜਿਹੜੀਆਂ ਦਰਸ਼ਕਾਂ ਖਾ ਰਹੇ ਆ, ਉਹਨਾਂ ਦੇ ਨਾਲ ਦੀ ਗੱਲਬਾਤ ਕਰਾਂਗੇ ਕਿ ਮੂਵੀ ਕਿਸ ਤਰ੍ਹਾਂ ਦੀ ਲੱਗੀ ਆ। ਮੈਡਮ, ਅੱਜ ਜਿਹੜੀ ਫੂਲੇ ਮੂਵੀ ਤੁਸੀਂ ਦੇਖੀ ਆ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਜ਼ਿਆਦਾ ਵਧੀਆ, ਬਹੁਤ ਇੰਨੀ ਵਧੀਆ ਲੱਗੀ ਨਾ ਮੂਵੀ। ਚਲੋ, ਇਹਨਾਂ ਦੇ ਬਾਰੇ ਅਸੀਂ ਜਾਣਦੇ ਤਾਂ ਪਹਿਲਾਂ ਵੀ ਸੀ, ਪਰ ਅੱਜ ਹਕੀਕਤ ਇਦਾਂ ਲੱਗਾ ਉਸ ਟਾਈਮ ਸਾਡੇ ਨਾਲ ਹਕੀਕਤ ਬੀਤ ਰਹੀ ਆ।
ਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਜਿਹੜੀਆਂ ਇਸ ਤਰ੍ਹਾਂ ਦੀਆਂ ਫਿਲਮਾਂ ਬਣਾਉਣੀਆਂ ਚਾਹੀਦੀਆਂ ਕਿ ਨਹੀਂ ਬਣਾਉਣੀਆਂ ਚਾਹੀਦੀਆਂ?
ਜ਼ਰੂਰੀ ਆ, ਬੱਚਿਆਂ ਨੂੰ ਜਾਗਰੂਕ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਵੱਧ ਤੋਂ ਵੱਧ ਇਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ। ਜਿਹੜੀਆਂ ਅੱਜ ਕੱਲ੍ਹ ਦੀਆਂ ਮੂਵੀਜ਼ ਬਣ ਰਹੀਆਂ, ਉਹਨਾਂ ਨਾਲੋਂ ਇਹ ਜ਼ਿਆਦਾ ਵਧੀਆ, ਫੈਮਿਲੀ ਦੇ ਵਿੱਚ ਬੈਠ ਕੇ ਦੇਖਣ ਵਾਲੀ ਆ।
ਸੋ ਲੇਡੀਜ਼ ਨਾਲ ਦੀ ਆਪਾਂ ਗੱਲਬਾਤ ਕੀਤੀ ਆ, ਹੋਰ ਦੀ ਆਪਾਂ ਗੱਲਬਾਤ ਕਰਾਂਗੇ ਕਿ ਫੂਲੇ ਮੂਵੀ ਜਿਹੜੀ ਆ ਕਿਸ ਤਰ੍ਹਾਂ ਦੀ ਲੱਗੀ ਆ ਤੇ ਲੰਗਰ ਦਾ ਜਿਹੜਾ ਮਾਹੌਲ ਪੂਰਾ ਬਣਿਆ ਹੋਇਆ ਆ। ਮੈਡਮ, ਅੱਜ ਤੁਸੀਂ ਫੂਲੇ ਮੂਵੀ ਦੇਖੀ ਆ, ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗੀ ਆ ਮੂਵੀ।
ਤੇ ਰਮਨ ਰੱਲ ਭਾਜੀ ਉਹਨਾਂ ਵੱਲੋਂ ਤੇ ਐਨ ਆਰ I ਸਾਥੀਆਂ ਵੱਲੋਂ ਇਹ ਉਪਰਾਲਾ ਜਿਹੜਾ ਫ੍ਰੀ ਕੀਤਾ ਗਿਆ ਮੂਵੀ ਬਾਰੇ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਹਾਂਜੀ, ਇਹ ਬਹੁਤ ਵਧੀਆ ਕੀਤਾ ਉਹਨਾਂ ਨੇ। ਇਹ ਫਿਲਮ ਸਾਰਿਆਂ ਨੂੰ ਬਹੁਤ ਵਧੀਆ ਲੱਗੀ ਅਤੇ ਉਹਨਾਂ ਲਈ ਬਹੁਤ ਹੀ ਜਾਗਰੂਕ ਕਰਦੀ ਆ ਅਤੇ ਫਿਲਮ ਬਹੁਤ ਵਧੀਆ ਸੀ।
ਤੇ ਹੋਰ ਤੇ ਤੁਸੀਂ ਸਮਾਜ ਪ੍ਰਤੀ ਚਾਹੁੰਦੇ ਆ ਕਿ ਇਸ ਤਰ੍ਹਾਂ ਦੀਆਂ ਫਿਲਮਾਂ ਜਿਹੜੀਆਂ ਬਣਨੀਆਂ ਚਾਹੀਦੀਆਂ ਕਿ ਨਹੀਂ ਬਣਨੀਆਂ ਚਾਹੀਦੀਆਂ?
ਹਾਂਜੀ, ਇਸ ਤਰ੍ਹਾਂ ਦੀਆਂ ਫਿਲਮਾਂ ਬਹੁਤ ਬਣਨੀਆਂ ਚਾਹੀਦੀਆਂ ਆ ਅਤੇ ਸਿਨੇਮਿਆਂ 'ਚ ਲੱਗਣੀ ਚਾਹੀਦੀ ਹੈ ਅਤੇ ਸਾਰਿਆਂ ਨੂੰ ਦਿਖਾਉਣੀ ਚਾਹੀਦੀ ਹੈ।
ਤੇ ਮੈਡਮ, ਕੀ ਨਾਮ ਆ ਆਪਣਾ?
ਮਿਸਿਸ ਪਰਮਿੰਦਰ ਕੌਰ।
ਮੈਡਮ, ਅੱਜ ਫੂਲੇ ਮੂਵੀ ਤੁਸੀਂ ਦੇਖੀ ਕਿ ਨਹੀਂ ਦੇਖੀ?
ਦੇਖੀਏ ਸਰ।
ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਫੂਲੇ ਮੂਵੀ?
ਬਹੁਤ ਵਧੀਆ ਲੱਗੀ ਆ ਸਰ ਮੂਵੀ ਸਾਨੂੰ। ਇਸ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਆ, ਬੱਚਿਆਂ ਨੂੰ ਬਹੁਤ ਸਿੱਖਿਆ ਮਿਲਦੀ ਆ ਕਿ ਸਾਨੂੰ ਇਸ ਤਰ੍ਹਾਂ ਮਤਲਬ ਕਿ ਐਜੂਕੇਸ਼ਨ ਅਸੀਂ ਹੋਏ ਆ।
ਤੇ ਮੈਡਮ, ਜਿਸ ਤਰ੍ਹਾਂ ਰਮਨ ਰੱਲ ਭਾਜੀ ਉਹਨਾਂ ਵੱਲੋਂ ਤੇ ਐਨ ਆਰ I ਸਾਥੀ ਰਵੀ ਮੇ ਵੱਲੋਂ ਫ੍ਰੀ ਮੂਵੀ ਦਿਖਾਈ ਗਈ ਹੈ, ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਬਾਰੇ?
ਬਹੁਤ ਵਧੀਆ, ਉਹਨਾਂ ਨੇ ਇਹ ਸੋਚ ਰੱਖੀ ਆ ਕਿ ਜੋ ਮਤਲਬ ਕਿ ਬੱਚਿਆਂ ਨੂੰ, ਔਰਤਾਂ ਨੂੰ, ਘਰ 'ਚ ਬੈਠਿਆਂ ਨੂੰ ਸਾਨੂੰ ਬਹੁਤ ਕੁਛ ਇੱਥੇ ਸਿੱਖਣ ਨੂੰ ਮਿਲਿਆ ਆ ਕਿ ਸਾਡੇ ਲਈ ਕੋਈ ਕੁਛ ਕਰ ਰਹੇ ਨੇ। ਬਹੁਤ ਵਧੀਆ ਲੱਗਾ।
ਤੇ ਜੇ
ਅੱਜ ਜਿਹੜੀ ਫੂਲੇ ਮੂਵੀ ਦਿਖਾਈ ਗਈ ਹੈ Hoshiarpur ਦੇ ਵਿੱਚ, ਰਮਨ ਰੱਲ ਜੀ ਦੇ ਸਹਿਯੋਗ ਨਾਲ, ਯੂਕੇ ਤੋਂ ਰਵੀ ਮਹੇ ਜੀ ਦੇ ਉਦਮ ਸਦਕਾ, ਉਹਨਾਂ ਦੀ ਪੂਰੀ ਪ੍ਰਬੰਧ ਕਮੇਟੀ ਵੱਲੋਂ ਪਹਿਲਾਂ ਵੀ ਉਹ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿੰਦੇ ਆ ਬਾਬਾ ਸਾਹਿਬ ਦੇ ਨਾਂ ਤੇ ਜਾਂ ਜੋ- ਜੋ ਵੀ ਸਾਡੇ ਸਮਾਜ ਦੇ ਅਮ, ਅਮ, ਜਿਨ੍ਹਾਂ ਨੇ ਸਾਡੇ ਸਮਾਜ ਲਈ ਯੋਗਦਾਨ ਦਿੱਤਾ, ਉਹਨਾਂ ਵਾਸਤੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਤੇ ਉਹ ਪ੍ਰੋਗਰਾਮ ਕਰਾਉਂਦੇ ਰਹਿੰਦੇ ਆ। ਤੇ ਆ ਵੀ ਜਿਹੜਾ ਇਹਨਾਂ ਨੇ ਅ, ਕ- ਕਰਵਾਇਆ ਹੈਗਾ ਫੂਲੇ ਮੂਵੀ ਦਾ, ਸੰਗਤ ਨੂੰ ਦਿਖਾਈ ਹੈ, ਪਬਲਿਕ ਨੂੰ ਦਿਖਾਈ ਹੈ, ਇਹ ਬਹੁਤ ਹੀ ਵਧੀਆ। ਇਹਦੇ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਕਿ ਕਿਸ ਤਰ੍ਹਾਂ ਅ, ਬੀਬੀਆਂ ਦੀ ਸਿੱਖਿਆ, ਔਰਤਾਂ ਦੀ ਸਿੱਖਿਆ ਦੀ ਸ਼ੁਰੂਆਤ ਕਿਸ ਤਰੀਕੇ ਨਾਲ ਹੋਈ, ਕੀ ਕੀ ਕੁਰਬਾਨੀਆਂ ਦੇ ਕੇ ਅ, ਉਹਨਾਂ ਉਹਨਾਂ ਨੇ ਜਿਹੜੀਆਂ ਬੀਬੀਆਂ ਨੂੰ ਸਿੱਖਿਆ ਤੇ ਅ, ਲੈ ਕੇ ਆਂਦਾ ਔਰ ਸਿੱਖਿਆ ਦਿੱਤੀ ਹੈਗੀ ਬੀਬੀਆਂ ਨੂੰ, ਤੇ ਬੀਬੀਆਂ ਅੱਜ ਸਿੱਖਿਅਤ ਹੋ ਕੇ ਤੁਸੀਂ ਦੇਖਿਆ ਹੋਊਗਾ ਇਸ ਵਾਰ ਦਾ ਜਿਹੜਾ ਰਿਜ਼ਲਟ ਆਇਆ ਤਾਂ ਕੁੜੀਆਂ ਜਿਹੜੀਆਂ ਸੀ ਸਭ ਤੋਂ ਜ਼ਿਆਦਾ ਅ, ਪੜ੍ਹਾਈ 'ਚ ਅੱਗੇ ਨਿਕਲ ਰਹੀਆਂ। ਇਹ ਸਵਿਤਰੀ ਬਾਈ ਫੂਲੇ ਜੀ ਦੀ ਬਦੌਲਤ ਸਦਕਾ ਹੀ ਔਰ ਜੋਤੀਬਾ ਰਾਏ ਫੂਲੇ ਜੀ ਦੀ ਬਦੌਲਤ ਸਦਕਾ ਹੀ ਅੱਗੇ ਅ, ਆ- ਆਈਆਂ ਹੈਗੀਆਂ। ਤੇ ਮੈਂ ਉਹਨਾਂ ਕੱਟੜਪੰਥੀਆਂ ਨੂੰ ਕਹਿਣਾ ਚਾਹੁੰਦਾ ਜਿਹੜੇ ਇਸ ਬ- ਫੂਲੇ ਮੂਵੀ ਦਾ ਵਿਰੋਧ ਕਰਦੇ ਸੀਗੇ, ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਉਹ ਪਰਿਵਾਰ ਦੇ ਨਾਲ ਇਹਨੂੰ ਦੇਖਣ ਤੇ ਉਹਨਾਂ ਦੇ ਪਰਿਵਾਰ ਨੂੰ ਵੀ ਸਿੱਖਣ ਨੂੰ ਕੁਝ ਮਿਲੇਗਾ। ਤੇ ਇੱਕ ਵਾਰ ਫੇਰ ਮੈਂ ਅ, ਦਿਲ ਦੀਆਂ ਗਹਿਰਾਈਆਂ ਤੋਂ ਸਮੁੱਚੇ ਹਾਊਸ ਵੱਲੋਂ ਅ, ਰਵੀ ਮਹੇ ਜੀ ਨੂੰ ਉੱਚ ਕੋਟੀ ਦਾ ਸਲੂਟ ਕਰਦਾ ਕਿ ਉਹ ਇਹੋ ਜਿਹਾ ਉਹਨਾਂ ਦੀ ਕਮੇਟੀ ਤੇ ਉਹਨਾਂ ਦੀ ਪੂਰੀ ਟੀਮ ਨੂੰ ਸਲੂਟ ਕਰਦਾ ਕਿ ਇਹੋ ਜਿਹਾ ਉਪਰਾਲਾ ਕਰਦੇ ਨੇ ਤਾਂ ਸਮਾਜ ਨੂੰ ਜਾਗਰਤ ਹੋਣ ਦਾ ਅ, ਕਰਨ ਲਈ ਬਹੁਤ ਵਧੀਆ ਇਹ ਉਪਰਾਲਾ। ਤੇ ਰੱਲ ਜੀ ਦਾ ਜਿਹਦੇ ਥਰੂ ਉਹ ਕਰਦੇ ਨੇ, ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ ਕਿ ਪੂਰੀ ਇਮਾਨਦਾਰੀ ਦੇ ਨਾਲ ਉਹਨਾਂ ਦਾ ਆਇਆ ਇੱਕ ਇੱਕ ਪੈਸਾ ਜਿਹੜਾ ਨਾ, ਇੱਕ ਇੱਕ ਪਾਈ ਉਹ ਸਹੀ ਜਗ੍ਹਾ ਯੂਜ਼ ਕਰਦੇ ਆ। ਤਾਂ ਉਹਨਾਂ ਨੇ ਬਹੁਤ ਵਧੀਆ ਇਹਨਾਂ ਨੂੰ ਅ, ਜਿਹੜਾ ਆਪਣੇ ਨਾਲ ਜੋੜਿਆ ਹੈਗਾ, ਤਾਂ ਸਾਨੂੰ ਚੰਗਾ ਲੱਗ ਰਿਹਾ ਕਿ ਇੱਕ Hoshiarpur ਦੇ ਵਿੱਚ ਇੱਕ ਚੰਗੀ ਲਹਿਰ ਜਿਹੜੀ ਹੈਗੀ ਆ ਉਹ ਆ ਰਹੀ ਹੈ। ਤਾਂ ਸਮੁੱਚੀਆਂ ਅ, ਸੰਗਤਾਂ ਦਾ ਵੀ ਮੈਂ ਧੰਨਵਾਦ ਕਰਦਾ ਜਿਹੜੀਆਂ ਦੇਖਣ ਵਾਸਤੇ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।